ਖਿਲਾਫ ਜਾਂ ਜਿਹੜੇ ਜਿਹੜੇ ਲੋਕ SIR ਦੇ ਖਿਲਾਫ ਬੋਲਦੇ ਆ, ਚੋਣ ਕਮਿਸ਼ਨ ਦੇ ਖਿਲਾਫ ਬੋਲਦੇ ਆ, ਉਹਨਾਂ ਦੇ ਖਿਲਾਫ ਲੈਟਰ ਲਿਖਿਆ। ਮਤਲਬ ਉਹ ਚੀਜ਼ ਛਾਪਣ ਦੀ ਕੀ ਲੋੜ ਹੈ ਜਿਹੜੀ ਅੰਨ੍ਹੇ ਨੂੰ ਵੀ ਪਤਾ? ਕਿਉਂਕਿ ਮੈਨੂੰ ਤਾਂ ਬਹੁਤ ਮਿਲਦੇ ਆ ਮੰਗ ਪੱਤਰ। ਸੱਚ ਦੀ ਕੀਮਤ ਹੈ। ਦੇਖੋ, ਝੂਠ ਵਿਕ ਸਕਦਾ ਹੈ, ਪਰ ਸੱਚ ਅਮਰ ਹੁੰਦਾ ਹੈ। ਪੰਜਾਬ ਅਤੇ ਚੰਡੀਗੜ੍ਹ ਜਰਨਲਿਸਟ ਯੂਨੀਅਨ ਵੱਲੋਂ ਅੱਜ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਸਮਾਗਮ ਇਨਕਲਾਬੀਆਂ ਦੀ ਧਰਤੀ, ਪ੍ਰਜਾ ਮੰਡਲੀਆਂ ਦੀ ਧਰਤੀ, ਸਾਹਿਤਕਾਰਾਂ ਦਾ ਮੱਕਾ ਬਰਨਾਲੇ ਵਿਖੇ ਕਰਵਾਇਆ ਗਿਆ, ਜਿਹਦੇ ਵਿੱਚ ਅੱਜ ਖਾਸ ਤੌਰ ਤੇ ਸ਼ਮੂਲੀਅਤ ਕੀਤੀ ਸੀ ਸ਼੍ਰੀਮਾਨ ਅਮਨ ਅਰੋੜਾ ਜੀ, ਜਿਹੜੇ ਕਿ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ। ਤੁਹਾਡੇ ਖਿਆਲਾਂ ਦੀ, ਤੁਹਾਡੇ ਜਜ਼ਬਾਤਾਂ ਦੀ ਨੁਮਾਇੰਦਗੀ ਕਰਦੇ, ਪਾਰਲੀਮੈਂਟ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਦੇ ਵਿੱਚ ਨੁਮਾਇੰਦਗੀ ਕਰਦੇ ਇੱਥੋਂ ਦੇ ਮਾਣਯੋਗ MP ਸਾਹਿਬ, ਮੇਰੇ ਛੋਟੇ ਵੀਰ ਗੁਰਮੀਤ ਸਿੰਘ ਮੀਤ ਹੇਅਰ ਜੀ, ਇੱਥੋਂ ਦੇ ਹਲਕਾ ਇੰਚਾਰਜ ਹਰਿੰਦਰ ਸਿੰਘ ਜੀ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਈ, ਇੱਕ ਤਰ੍ਹਾਂ ਗਾਈਡ ਵੀ ਕਹਿ ਸਕਦੇ ਹਾਂ ਉਹਨਾਂ ਨੂੰ, ਬਲਵਿੰਦਰ ਸਿੰਘ ਜੰਮੂ ਜੀ, ਸਰਦਾਰ ਬਲਬੀਰ ਸਿੰਘ ਜੰਡੂ ਜੀ, ਜੈ ਸਿੰਘ ਛਿੱਬਰ ਜੀ। ਇਹ ਕਈ ਵਾਰੀ ਮੈਨੂੰ ਟੋਕ ਵੀ ਦਿੰਦਾ ਹੈ ਫੋਨ ਫੋਨ ਕਰਕੇ, ਭਾਜੀ ਆਪਾਂ ਇੱਥੇ ਗੱਲ। ਭੂਸ਼ਣ ਸੂਦ ਜੀ, ਗਿੱਲ ਸਾਹਿਬ ਸੰਤੋਖ ਸਿੰਘ ਗਿੱਲ ਜੀ, ਭੈਣ ਜੀ ਬਿੰਦੂ ਸਿੰਘ, ਸਰਦਾਰ ਜਗਸੀਰ ਸਿੰਘ ਸੰਧੂ ਜੀ, ਸਰਦਾਰ ਨਿਰਮਲ ਸਿੰਘ ਪੰਡੋਰੀ ਜੀ, ਸਭ ਤੋਂ ਵੱਡਾ ਨਾਮ ਲਿਖਿਆ ਸਰਦਾਰ ਗੁਰਿੰਦਰ ਸਿੰਘ ਮਹਿੰਦੀਰੱਤਾ ਜੀ। ਆਓ ਆਪਾਂ ਉਸ ਸ਼ਹੀਦ ਮਾਤਾ ਪਿਤਾ ਦੇ ਪੁੱਤਰ, ਸ਼ਹੀਦ ਬੱਚਿਆਂ ਦੇ ਪਿਤਾ, ਸਰਬੰਸਦਾਨੀ ਪਿਤਾ, ਅੰਮ੍ਰਿਤ ਕੇ ਦਾਤੇ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤੇ ਮੈਂ ਭੁੱਲ ਨਾ ਜਾਵਾਂ, ਜਿਹਤੋਂ ਆਪਾਂ ਸਾਰਾ ਕੁਝ ਲੈਣਾ, ਉਸ ਬੰਦੇ ਦਾ ਫੋਨ ਆਇਆ ਸੀ। ਤੁਹਾਡੀ ਪਰਵਾਹ ਕਰਦਾ ਬਈ ਉਹ। ਫਾਈਨਾਂਸ ਮਿਨਿਸਟਰ ਸਾਹਿਬ ਦਾ ਫੋਨ ਆਇਆ ਸੀ, ਚੀਮਾ ਜੀ ਦਾ। ਉਹ ਕਹਿੰਦੇ ਜੀ ਮੈਥੋਂ ਮਾਫੀ ਮੰਗ ਲਿਓ ਮੇਰੇ ਵੱਲੋਂ, ਮੈਂ ਜਲੰਧਰ ਕਿਸੇ ਵੱਡੀ ਜ਼ਿੰਮੇਵਾਰੀ ਹੈ ਜੀ ਉਹਨਾਂ ਕੋਲੇ, ਕਿਸੇ ਜ਼ਿੰਮੇਵਾਰੀ 'ਚ ਮੈਂ ਉੱਥੇ ਫਸ ਗਿਆ ਤੇ ਨਹੀਂ ਮੈਂ ਆਉਣਾ ਜ਼ਰੂਰ ਸੀ। ਮੈਂ ਕਿਹਾ ਵੀ ਤਾਂ ਨੁਕਸਾਨ ਵੱਡਾ ਹੋ ਗਿਆ, ਨਹੀਂ ਤਾਂ ਅੱਜ ਹੀ ਆਪਾਂ ਸਹੀ ਮਿਲਾ ਲੈਣੀ ਸੀ। ਅਮਨ ਜੀ ਤਾਂ ਉਹਨਾਂ ਕੋਲੇ ਜਾਣਾ ਸੀ, ਕਹਿ ਕੇ ਆਪਾਂ ਨੂੰ।
ਔਰ ਤੁਹਾਡਾ ਮੈਂ ਦੇਣ ਨਹੀਂ ਦੇ ਸਕਦਾ। ਮੈਂ ਇੱਥੇ ਬੈਠਾ ਸੋਚ ਰਿਹਾ ਸੀ, ਇਹ ਉਹ ਇਨਕਲਾਬੀ ਧਰਤੀ ਹੈ ਜਿਹਦੇ ਕਰਕੇ ਆਮ ਘਰਾਂ ਦੇ ਬੱਚੇ ਪੰਜਾਬ ਦਾ ਜੋ ਕਾਇਆ ਕਲਪ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪੰਜਾਬ ਵਰਗੀ ਸਟੇਟ ਨੂੰ ਚਲਾ ਰਹੇ ਆ, ਉਹਦੇ 'ਚ ਸਭ ਤੋਂ ਵੱਧ ਯੋਗਦਾਨ, ਪਹਿਲਾ ਯੋਗਦਾਨ ਹੈ ਜਿਹੜਾ ਉਹ ਬਰਨਾਲੇ ਦੇ ਲੋਕਾਂ ਦਾ, ਇਸ ਜ਼ਿਲ੍ਹੇ ਦੇ ਲੋਕਾਂ ਦਾ। ਇਹ ਮਤਲਬ ਮੈਂ ਮੁਨਕਰ ਨਹੀਂ ਹੋ ਸਕਦਾ ਇਸ ਤੋਂ। ਸੋ ਸ਼ਾਇਦ ਇਸੇ ਤਰ੍ਹਾਂ ਦੇ ਜਜ਼ਬਾਤ ਹੋਣਗੇ ਗੁਰੂ ਸਾਹਿਬ ਦੇ, ਜਦੋਂ ਉਹਨਾਂ ਨੇ ਕਿਹਾ ਸੀ, "इन्हीं की कृपा ते सजे हम हैं, नहीं मोसे गरीब करोड़ परे।" ਸਾਨੂੰ ਤਾਂ ਕੋਈ ਆਪ ਚੌਂਕ ਨਹੀਂ ਟੱਪਣ ਦਿੰਦਾ ਸੀ, ਤੁਸੀਂ ਹੁਣ ਵਿਧਾਨ ਸਭਾ 'ਚ ਬਿਠਾਇਆ। ਔਰ ਜਦੋਂ ਫਿਰ ਉਹ ਇਨਕਲਾਬ ਦਾ ਜਿਹੜਾ ਦੀਵਾ ਚੰਗੀ ਤਰ੍ਹਾਂ ਬਲ ਕੇ ਫੜਫੜਾਉਣ ਜਿਹੇ ਲੱਗ ਪਿਆ, ਦੁਬਾਰਾ ਫੇਰ ਤੁਸੀਂ ਜਗਾਤਾ ਸੀ। ਬਹੁਤ ਬਹੁਤ ਵੱਡਾ ਦੇਣ ਹੈ ਤੁਹਾਡੀ, ਬਹੁਤ ਵੱਡੀ ਦੇਣ, ਬਹੁਤ ਵੱਡੀ ਦੇਣ ਹੈ, ਉਹਨੂੰ ਅਸੀਂ ਮੁਨਕਰ ਨਹੀਂ ਹੋ ਸਕਦੇ। ਸੋ ਤੁਹਾਡਾ ਸਾਡੇ ਤੇ ਹੱਕ ਵੀ ਹੈ। ਤੁਸੀਂ ਪਿਆਰ ਨਾਲ ਜੰਮੂ ਸਾਹਿਬ ਉਲਾਂਭੇ ਜਿਹੇ ਦੇ ਰਹੇ ਸੀ, ਉਹ ਤੁਹਾਡੇ ਬਣਦੇ ਆ ਉਲਾਂਭੇ, ਉਹ ਜਾਇਜ਼ ਹੈ। ਬਾਕੀ ਪੱਤਰਕਾਰੀ, ਮੈਨੂੰ ਇਹ ਲੱਗਦਾ ਵੀ ਅੱਜ ਦੇ ਜ਼ਮਾਨੇ ਦੇ ਵਿੱਚ ਇਹ ਤਾਂ ਉਸ ਇਸ਼ਕ ਵਾਲੀ ਗੱਲ ਹੋ ਗਈ। ਕਹਿੰਦੇ ਜੀ, इश्क नहीं आसान, एक आग का दरिया है और तैर के जाना है। ये पत्रकारी नहीं है आसान, आग का दरिया है और तैर के जाना है। ਬਹੁਤ ਸਭ ਤੋਂ ਡਿਫਿਕਲਟ ਜਿਹੜਾ ਇਹ ਕੰਮ ਹੈ। ਔਰ ਜਿਹੜੀ ਤੁਸੀਂ ਲੋਕਤੰਤਰ ਦੇ ਚੌਥੇ ਸਤੰਭ ਦੀ ਗੱਲ ਕਰ ਰਹੇ ਸੀ, ਬੜਾ ਵੀ ਇਹਦਾ ਵਜੂਦ ਮਜ਼ਬੂਤ ਕਾਇਮ ਰੱਖਣ ਦੀ ਲੋੜ ਹੈ, ਮੈਨੂੰ ਲੱਗਦਾ ਵੀ ਉਹ ਪਹਿਲੇ ਤਿੰਨ ਸਤੰਭ ਵੀ ਹਿੱਲਦੇ ਹੀ ਲੱਗਦੇ ਹੁਣ ਤਾਂ। ਸਾਡੀ ਜੁਡੀਸ਼ਰੀ 'ਚ ਕਦੇ ਇੱਕ ਜੱਜਮੈਂਟ ਆਉਂਦੀ, ਦੂਜੇ ਦਿਨ ਉਹ ਵੀ ਬਦਲ ਜਾਂਦੀ ਹੈ। ਮੈਂ ਰਾਤੀਂ ਸੁਣ ਰਿਹਾ ਸੀਗਾ, ਧਰੁਵ ਰਾਠੀ ਦਾ ਇੱਕ ਵਲੌਗ ਆਇਆ ਵੋਟ ਚੋਰੀ ਤੇ, ਮਤਲਬ ਨੰਗੀ ਚਿੱਟੀ ਮਤਲਬ ਮੈਲ ਪ੍ਰੈਕਟਿਸ ਹੈ। ਤੁਹਾਡੀ ਡੈਮੋਕ੍ਰੇਸੀ ਸਾਰੀ ਖਤਰੇ 'ਚ ਹੈ ਜੀ। ਵੋਟ ਚੋਰੀ ਨਹੀਂ, ਵੋਟਾਂ ਦਾ ਡਾਕਾ ਹੈ, ਤਾਂ ਤੁਹਾਡੇ ਸੰਵਿਧਾਨ ਤੇ ਡਾਕਾ ਹੋ ਰਿਹਾ।
ਬਿਲਕੁਲ ਫੈਸਿਜ਼ਮ ਵੱਲ ਚੱਲ ਰਹੀ ਹੈ ਜਿਹੜੀ ਕੇਂਦਰ ਸਰਕਾਰ, ਔਰ ਮੈਨੂੰ ਲੱਗਦਾ ਦੂਜਿਆਂ ਨੂੰ ਵੀ ਉਸੇ ਰਾਹ ਤੇ ਇੰਟਾਈਸਮੈਂਟ ਹੋ ਜਾਂਦੀ ਨਾ। ਲੇਕਿਨ ਉਸ ਚੀਜ਼ ਨੂੰ, ਕਿਉਂਕਿ ਸਾਡੇ ਦੇਸ਼ ਦੀ ਤਾਕਤ ਸਾਡਾ ਸੰਵਿਧਾਨ ਹੈ, ਸਾਡੀ ਡੈਮੋਕ੍ਰੇਸੀ ਹੈ, ਉਹਨੂੰ ਬਚਾ ਕੇ ਰੱਖਣ ਦਾ ਜਿਹੜਾ ਸਭ ਤੋਂ ਵੱਡੀ ਜ਼ਿੰਮੇਵਾਰੀ ਵੈਸੇ ਸਿਟੀਜ਼ਨ ਤੇ ਹੁੰਦੀ ਹੈ, ਲੇਕਿਨ ਜਿਹੜਾ ਪੱਤਰਕਾਰ ਉਹ ਜਾਗਰੂਕ ਸਿਟੀਜ਼ਨ ਹੁੰਦਾ ਔਰ ਉਹਦੇ ਲਈ ਕੀਮਤ ਵੀ ਅਦਾ ਕਰਨੀ ਪੈਂਦੀ ਹੈ। ਬਹੁਤ ਪੱਤਰਕਾਰਾਂ ਨੇ ਕੀਮਤ ਅਦਾ ਵੀ ਕੀਤੀ ਔਰ ਕਰ ਵੀ ਰਹੇ ਹੈ। ਰੋਜ਼ ਕੋਈ ਨਾ ਕੋਈ ਇੰਸੀਡੈਂਟ ਹੁੰਦਾ ਹੈ ਔਰ ਉਹ ਸੱਚ ਦੀ ਕੀਮਤ ਹੈ। ਦੇਖੋ, ਝੂਠ ਵਿਕ ਸਕਦਾ ਹੈ ਪਰ ਸੱਚ ਅਮਰ ਹੁੰਦਾ ਹੈ। ਸੋ ਮੈਂ ਤਾਂ ਦੁਆ ਕਰਦਾ ਕਿ ਸਾਡੇ ਜਿਹੜੇ ਜਰਨਲਿਸਟ ਸਾਥੀ ਹੈ, ਜਿੰਨਾ ਇਹ ਸੱਚ ਤੇ ਖੜਨਗੇ, ਓਨੇ ਸਾਡੀ ਲੋਕਤੰਤਰ ਦੇ ਜਿਹੜੇ ਦੂਜੇ ਤਿੰਨ ਥੰਮ ਹੈ, ਤਿੰਨੋਂ ਥੰਮ ਉਹ ਵੀ ਮਜ਼ਬੂਤੀ ਨਾਲ ਖੜੇ ਹੋਣਗੇ। ਸਾਰਿਆਂ ਨਾਲੋਂ ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਹੈ। ਔਰ ਜਿਹੜੀਆਂ ਆਹ ਮੰਗਾਂ ਦੀ ਗੱਲ ਹੈ, ਮੈਨੂੰ ਇਹ ਲੱਗਦਾ ਵੀ ਜਿਹਦੀ ਜਿੰਨੀ ਕੰਟਰੀਬਿਊਸ਼ਨ ਵੱਧ ਹੁੰਦੀ ਹੈ, ਉਹਨੂੰ ਵੱਧ ਮੰਗਣ ਦਾ ਵੀ ਹੱਕ ਹੈ ਤੇ ਉਹਨੂੰ ਦੇਣਾ ਵੀ ਚਾਹੀਦਾ। ਕਮ ਸੇ ਕਮ ਯਾਰ, ਜਿਹੜਾ ਬੰਦਾ ਤੁਹਾਡੇ ਲਈ ਪਹਿਰੇਦਾਰੀ ਕਰਦਾ, ਚੌਕੀਦਾਰੀ ਕਰਦਾ, ਉਹਦੇ ਬੱਚਿਆਂ ਨੂੰ ਇਲਾਜ ਦੀ ਸਹੂਲਤ ਹੋਵੇ, ਉਹਨੂੰ ਇਲਾਜ ਦੀ ਸਹੂਲਤ ਹੋਵੇ, ਤਾਂ ਇਹ ਤਾਂ ਜਾਇਜ਼ ਹੀ ਗੱਲ ਹੈ ਨਾ। ਜੇ ਆਪਾਂ ਸਾਰਿਆਂ ਨੂੰ ਦੇ ਰਹੇ ਹਾਂ ਤਾਂ ਪੱਤਰਕਾਰਾਂ ਨੂੰ ਵੀ ਦੇਣੀ ਚਾਹੀਦੀ ਹੈ। ਹੋਰ ਵੀ ਜਿਹੜੀਆਂ ਇਹਦੇ 'ਚ ਮੈਨੂੰ ਲੱਗਦਾ ਤੁਸੀਂ ਮੰਗਾਂ ਮੰਨੀਆਂ, ਮੇਰੇ ਵਾਸਤੇ ਕਹਿਣਾ ਤਾਂ ਸੌਖਾ ਹੀ ਹੈ, ਕਰਨਾ ਤਾਂ ਹੋਰ ਕਿਸੇ ਨੇ ਹੈ, ਪਰ ਮੈਨੂੰ ਇਹ ਲੱਗਦਾ ਵੀ ਇਹਦੇ 'ਚ ਜਾਇਜ਼ ਵੀ ਕਾਫੀ ਜਾਇਜ਼ ਨੇ। ਸੋ ਇਹਨਾਂ ਸੰਬੰਧੀ ਮੈਂ ਤਾਂ, ਕਿਉਂਕਿ ਮੈਨੂੰ ਤਾਂ ਬਹੁਤ ਮਿਲਦੇ ਹੈ ਮੰਗ ਪੱਤਰ, ਸਭ ਤੋਂ ਈਜ਼ੀ ਐਕਸੈਸ ਮੇਰਾ ਹੀ ਹੈ, ਛੇਤੀ ਮਿਲ ਜਾਂਦਾ ਮੈਂ, ਲੇਕਿਨ ਸਾਰਿਆਂ ਨਾਲੋਂ ਜ਼ਿਆਦਾ ਜ਼ਿੰਮੇਵਾਰੀ ਵਾਲਾ ਮੈਨੂੰ ਇਹ ਲੱਗਦਾ ਵੀ ਅੱਜ ਮੈਨੂੰ ਮੰਗ ਪੱਤਰ ਮਿਲਿਆ। ਸੋ ਮੈਂ ਇਹਦੇ ਨਾਲ ਆਪਦੀ ਰਿਕਮੈਂਡੇਸ਼ਨ ਲਾ ਕੇ ਉਹਦੀ ਕਾਪੀ ਤੁਹਾਨੂੰ ਵੀ ਭੇਜੂੰਗਾ ਤੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਭੇਜੂੰਗਾ। ਇਹਦਾ ਹੱਲ ਹੋਣਾ ਚਾਹੀਦਾ। ਬਾਕੀ ਗੱਲ ਇਹ ਵੀ ਸਾਥੀਓ, ਸਹੀ ਖਤਰਾ ਆਪਣੀ ਆਜ਼ਾਦੀ ਨੂੰ ਜਿਹੜੀ ਆਪਾਂ ਲੈ ਕੇ ਦਿੱਤੀ ਹੈ, ਪੰਜਾਬੀਆਂ ਨੇ ਲੈ ਕੇ ਦਿੱਤੀ ਹੈ, ਜਿਹੜਾ ਅੰਗਰੇਜ਼ ਤੋਰਿਆ ਇੱਥੋਂ, ਰਾਜਾਸ਼ਾਹੀ ਤੋਂ ਜਿਹੜੀ ਆਜ਼ਾਦੀ ਲੈ ਕੇ ਦਿੱਤੀ ਹੈ, ਇਹ ਆਪਾਂ ਲੈ ਕੇ ਦਿੱਤੀ ਹੈ। ਤੇ ਇਹਨੂੰ ਪ੍ਰੋਟੈਕਟ ਕਰਨ ਦੀ ਜ਼ਿੰਮੇਵਾਰੀ ਫਿਰ ਆਪਣੀ ਹੈ, ਨਹੀਂ ਆਪਣੇ ਬਜ਼ੁਰਗਾਂ ਦੀ ਕੁਰਬਾਨੀਆਂ ਦਾ ਕੋਈ ਮੁੱਲ ਨਹੀਂ ਪੈਣਾ।
ਸੋ ਜਿਸ ਤਰ੍ਹਾਂ ਟ੍ਰੇਨਾਂ ਚਲਾਈਆਂ ਜਾ ਰਹੀਆਂ ਜੀ ਲੋ ਇਲੈਕਸ਼ਨ ਦੇ ਵਿੱਚ, ਤੁਸੀਂ ਕੋਡ ਜਦੋਂ ਲੱਗਿਆ ਹੋਵੇ ਉਦੋਂ ਕਿਵੇਂ ਪੈਸੇ ਪਾ ਸਕਦੇ ਹੋ ਤੁਸੀਂ ਕਿਸੇ ਦੇ ਖਾਤੇ 'ਚ? ਉਹਨੂੰ ਲੀਗਲਾਈਜ਼ ਕਰਕੇ ਤੁਸੀਂ ਪੈਸੇ ਪਾ ਰਹੇ ਹੋ 10-10 ਹਜ਼ਾਰ ਰੁਪਇਆ, ਜਿਹੜਾ ਬਿਹਾਰ 'ਚ ਹੋਇਆ। ਔਰ ਨਾਲੇ ਕਿਹਾ ਜਾ ਰਿਹਾ ਵੀ 3 ਮਹੀਨੇ ਬਾਅਦ ਤੁਹਾਨੂੰ 2 ਲੱਖ ਰੁਪਏ ਹੋਰ ਦਿੱਤਾ ਜਾਊਗਾ। ਇਸ ਤੋਂ ਵੱਡੀ ਮੈਲ ਪ੍ਰੈਕਟਿਸ ਕੀ ਹੋ ਸਕਦੀ ਹੈ? ਫਿਰ ਤੁਸੀਂ ਇੱਕ ਖਾਸ ਫਿਰਕੇ ਦੀਆਂ ਵੋਟਾਂ ਕੱਟ ਰਹੇ ਹੋ। ਇਸ ਤੋਂ ਵੱਡੀ ਤੁਹਾਡੀ ਡੈਮੋਕ੍ਰੇਸੀ ਦੇ ਖਿਲਾਫ, ਤੁਹਾਡੇ ਕਨਸਟੀਟਿਊਸ਼ਨ ਦੇ ਖਿਲਾਫ ਕੀ ਤੁਹਾਡੇ ਤੇ ਸਵਾਲੀਆ ਨਿਸ਼ਾਨ ਲੱਗ ਸਕਦਾ ਬਈ? ਹਾਂ, ਇੱਥੇ ਫਿਰ ਉਹ ਕਲਰਡ ਜਿਹੜੀ ਜਰਨਲਿਜ਼ਮ ਹੈ, ਜਿਹਨੂੰ ਤੁਸੀਂ ਯੈਲੋ ਜਰਨਲਿਜ਼ਮ ਕਹਿੰਦੇ ਹੋ, ਪੀਲੀ ਪੱਤਰਕਾਰੀ ਕਹਿੰਦੇ ਹੋ, ਉੱਥੇ ਸਾਹਮਣੇ ਆਉਂਦੀ ਹੈ। ਜਿਹੜੇ ਕਹਿ ਰਹੇ ਆ ਜੀ ਇੰਨੇ ਲੋਕਾਂ ਨੇ ਰਾਹੁਲ ਗਾਂਧੀ ਦੇ ਖਿਲਾਫ ਜਾਂ ਜਿਹੜੇ ਜਿਹੜੇ ਲੋਕ SIR ਦੇ ਖਿਲਾਫ ਬੋਲਦੇ ਆ, ਚੋਣ ਕਮਿਸ਼ਨ ਦੇ ਖਿਲਾਫ ਬੋਲਦੇ ਆ, ਉਹਨਾਂ ਦੇ ਖਿਲਾਫ ਲੈਟਰ ਲਿਖਿਆ। ਮਤਲਬ ਉਹ ਚੀਜ਼ ਛਾਪਣ ਦੀ ਕੀ ਲੋੜ ਹੈ ਜਿਹੜੀ ਅੰਨ੍ਹੇ ਨੂੰ ਵੀ ਪਤਾ। ਸੋ ਤੁਹਾਡੇ ਵਿੱਚ ਵੀ ਆਪਾਂ ਨੂੰ ਹੁਣ ਜਿਵੇਂ ਆਪਣੇ ਬਜ਼ੁਰਗਾਂ ਨੇ ਲੜਾਈਆਂ ਲੜੀਆਂ ਨਾ ਆਜ਼ਾਦੀ ਖਾਤਰ, ਮੈਨੂੰ ਲੱਗਦਾ ਆਪਾਂ ਨੂੰ ਵੀ ਸਾਰਿਆਂ ਨੂੰ ਰਲ ਕੇ ਲੜਨੀ ਪੈਣੀ ਹੈ ਹੁਣ ਆਜ਼ਾਦੀ, ਬਹੁਤ ਜ਼ਰੂਰੀ ਹੈ। ਔਰ ਇਹਦੀ ਜਿਹੜੀ ਮੈਂ ਦੁਬਾਰਾ ਫਿਰ ਕਹਿ ਰਿਹਾ, ਆਪਾਂ ਕੀਮਤ ਵੀ ਆਪਾਂ ਸਭ ਤੋਂ ਵੱਧ ਅਦਾ ਕੀਤੀ ਸੀ ਆਜ਼ਾਦੀ ਦੀ, ਤੇ ਇਹਨੂੰ ਬਚਾਉਣ ਖਾਤਰ ਵੀ ਮੈਨੂੰ ਲੱਗਦਾ ਆਪਾਂ ਨੂੰ ਜ਼ਿਆਦਾ ਕੀਮਤ ਦੇਣੀ ਪੈਣੀ। ਉਹ ਤਾਂ ਇਹ ਗਲ ਘੁੱਟਣ ਨੂੰ ਤਿਆਰ ਬੈਠੇ ਨੇ। ਸੋ ਅੱਜ ਮੈਂ ਆਪਣੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ ਵੀ ਮੈਂ ਉਹਨਾਂ ਲੋਕਾਂ 'ਚ ਬੈਠਾ ਜਿਨ੍ਹਾਂ ਦੇ ਪੁਰਖਿਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ, ਤੇ ਆਪਾਂ ਨੂੰ ਹੁਣ ਆਪਣੀ ਆਜ਼ਾਦੀ ਨੂੰ ਬਚਾਉਣ ਵਾਸਤੇ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ, ਦੇਸ਼ ਨੂੰ ਬਚਾਉਣ ਵਾਸਤੇ, ਲੋਕਤੰਤਰ ਨੂੰ ਬਚਾਉਣ ਵਾਸਤੇ, ਸਾਡੇ ਇੰਸਟੀਟਿਊਸ਼ਨਸ ਨੂੰ ਬਚਾਉਣ ਵਾਸਤੇ ਹੋਰ ਕੁਰਬਾਨੀਆਂ ਵੀ ਦੇਣੀਆਂ ਪੈਣਗੀਆਂ। ਔਰ ਮੈਨੂੰ ਤੁਹਾਨੂੰ ਮਿਲ ਕੇ ਮੈਨੂੰ ਤਾਕਤ ਦਾ ਅੱਜ ਅਹਿਸਾਸ ਹੋ ਰਿਹਾ। ਬਹੁਤ ਬਹੁਤ ਧੰਨਵਾਦ। ਔਰ ਇੱਕ ਧੰਨਵਾਦ ਹੋਰ ਹੈ ਵੀ ਤੁਹਾਡੀ ਸਾਡੇ ਤੇ ਐਡੀ ਵੱਡੀ ਕਿਰਪਾ ਰਹੀ ਵੀ ਤੁਸੀਂ ਆਪਦੇ ਜੋ ਦੋ ਸਾਥੀ ਸਾਨੂੰ MLA ਵੀ ਬਣਾ ਕੇ ਦੇ ਦਿੱਤੇ, ਕੁਲਵੰਤ ਸਿੰਘ ਪੰਡੋਰੀ ਔਰ ਮਨਜੀਤ ਸਿੰਘ ਬਿਲਾਸਪੁਰ, ਤੇ ਉਹਨਾਂ ਦੀ ਵੀ ਹਾਜ਼ਰੀ ਲਾ ਲਿਓ। ਮੈਨੂੰ ਪੰਡੋਰੀ ਸਾਹਿਬ ਦੀ ਕਾਲ ਆਈ ਸੀ, ਕਹਿੰਦੇ ਜੀ ਉਹ ਤਾਂ ਮੈਨੂੰ ਬਣਾਉਣ ਵਾਲੇ ਤਾਂ ਉਹੀ ਹੈ ਜਿਨ੍ਹਾਂ ਕੋਲ ਤੁਸੀਂ ਚੱਲੇ ਹੋ। ਮੈਂ ਕਿਹਾ ਸ਼ਾਬਾਸ਼ ਤੇਰੇ ਤੇ, ਤੂੰ ਆਇਆ ਨਹੀਂ। ਕਹਿੰਦਾ ਜੀ, ਸੋ ਕਹਿੰਦਾ ਮੇਰੀ ਹਾਜ਼ਰੀ ਲਵਾ ਦਿਓ। ਮੈਂ ਕਿਸੇ ਜਿਹੜੇ ਸਕੂਲ ਚੋਂ ਪੜ੍ਹੇ ਆ ਉਸ ਸਕੂਲ 'ਚ ਕਹਿੰਦੇ ਫੰਕਸ਼ਨ ਹੈ ਤੇ ਮੈਂ ਉੱਥੇ ਛੱਡ ਕੇ ਨਹੀਂ ਆ ਸਕਦਾ, ਉਹ ਵੀ ਜ਼ਰੂਰੀ ਹੈ ਜੀ ਸਕੂਲ ਦਾ ਕੰਮ ਵੀ। ਸੋ ਹਾਜ਼ਰੀ ਉਹਨਾਂ ਦੀ ਲਾ ਲਿਓ, ਸੋ ਸਾਡੀ ਵੀ ਹਾਜ਼ਰੀ ਲਾ ਲਿਓ। ਤੇ ਮੈਂ ਤਾਂ ਜਜ਼ਬਾਤੀ ਦਾ ਬੰਦਾ ਬਾਈ ਜੀ, ਜੇ ਆਪਦੇ ਜਜ਼ਬਾਤ ਤੁਹਾਡੇ ਚਰਨਾਂ 'ਚ ਰੱਖਦਿਆਂ ਕੋਈ ਗਲਤੀ ਕਰ ਗਿਆ ਹੋਵਾਂ, ਕੋਈ ਖੁਨਾਮੀ ਕਰ ਗਿਆ ਹੋਵਾਂ, ਗੁਰੂ ਔਰ ਸੰਗਤ ਬਖਸ਼ਣਹਾਰ ਹੈ, ਬਖਸ਼ ਲਿਓ। ਸਿੱਖ ਹਮੇਸ਼ਾ ਸਿੱਖਦਾ, ਮਿਹਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।